ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੋਂ ਤਾਂ ਆਪਾਂ ਨੇ ਮਹਿੰਦਰਾ ਤੇ ਜੌਂਡੀਅਰ, ਜਿੱਦਾਂ ਕਿ ਤੁਹਾਨੂੰ ਚਾਚੂ ਨੇ ਦੱਸਿਆ ਹੋਣਾ, ਠੀਕ ਹੈ ਜੀ। ਤੇ ਤੁਸੀਂ ਦੇਖੋ, ਐਨ ਪੂਰਾ ਲਸ਼ਕਾਤਾ ਆਪਾਂ ਨੇ ਟਰੈਕਟਰ। ਬਾਕੀ ਦਿਖਾ ਵੀ ਚਾਚੂ ਆਪਣਾ ਟਰੈਕਟਰ ਪਹਿਲਾਂ ਤਾਂ। ਐਨ ਹੁਣ ਮਾਰਦਾ ਲਸ਼ਕੋਰਾ ਪੂਰੀ।
ਤੈਨੂੰ ਚਲਾ ਕੇ ਕਿਵੇਂ ਦਾ ਲੱਗਿਆ ਵੀ ਜੌਂਡੀਅਰ ਨਾਲੋਂ ਕੀ ਡਿਫਰੈਂਟ ਲੱਗਿਆ ਵੀ ਜੌਂਡੀਅਰ ਕਿਵੇਂ ਦਾ ਹੈਗਾ?
ਜੇ ਤਾਂ ਆਪਾਂ ਇਹ ਉਹਦੇ ਨਾਲ ਕੰਪਰੋਮਾਈਜ਼ ਕਰਨਾ ਹੈ, ਫਿਰ ਤਾਂ ਇਹਦੇ ਨਵੇਂ ਉਹਦੇ 'ਚ ਇੱਕ ਤਾਂ ਇਹਦੇ ਆਏਂ ਲੱਗ ਰਿਹਾ ਜਿਵੇਂ ਆਪਾਂ ਕਾਰ 'ਚ ਬੈਠੇ ਹੁੰਦੇ ਨਹੀਂ।
ਕਿਉਂ ਇੰਜਣ ਇਹਦਾ CRD ਹੋ ਗਿਆ ਨਾ, ਇੰਜਣ ਦਾ ਫਰਕ ਹੋ ਗਿਆ।
ਇੰਜਣ ਤਾਂ ਫਿਰ ਬੜਾ ਆ 4x4 ਚ ਹੈ ਇੱਕ ਤਾਂ ਇਹ।
ਨਾ CRD ਦਾ ਫਰਕ ਆ।
CRD ਦਾ ਚਲੋ ਹੁੰਦਾ ਹੈ, ਧੂੰਆਂ ਘੱਟ ਮਾਰਦਾ ਹੈ। ਇੱਕ ਇਹਦੀ ਜਮਾ ਹੀ ਸਾਊਂਡ ਨਹੀਂ, ਜਿਵੇਂ ਗੱਡੀ ਹੁੰਦੀ ਆ ਆਪਣੀ ਫਿਗੋ ਗੱਡੀ ਆ, ਉਹਦੇ ਨਾਲੋਂ ਵੀ ਜਮਾ ਹੀ ਘੱਟ ਆਵਾਜ਼, ਨਾ ਧੂੰਆਂ ਮਾਰਦਾ, ਠੀਕ ਆ।
ਉਹ CRD engine ਹੋ ਗਿਆ।
CRD। ਤੇ ਦੂਜਾ ਇੱਕ ਇਹਦਾ ਮੀਟਰ ਡਿਜੀਟਲ ਆ, ਦਿਖਾ ਦਿਓ ਆ। ਜਿੱਦਾਂ ਕਿ ਹੁਣ ਆਪਾਂ ਔਨ ਕਰਾਂਗੇ ਇਹਦਾ, ਠੀਕ ਆ, ਐਦਾਂ ਆਉਣਾ ਇਹਨੇ। ਫਿਰ ਆ ਇਹਨੇ ਸਿੰਬਲ ਦੇਦਾ, ਜਿਵੇਂ ਨਿਊਟਰਲ ਆ ਹੁਣ ਇੱਧਰ, ਠੀਕ ਆ। ਤੇ ਆਪਣਾ ਆਹ ਪਾਰਕਿੰਗ ਹੋ ਗਈ ਇੱਧਰੋਂ, ਮਤਲਬ ਵੀ ਜਿਹੜਾ ਆਪਣਾ ਹੈਂਡ ਬ੍ਰੇਕ ਹੋ ਗਿਆ। ਇਹ ਗੱਡੀ ਵਾਲੇ ਫੀਚਰ ਆ ਸਾਰੇ ਇਹਦੇ 'ਚ। ਆਹ ਬੈਟਰੀ ਦਾ ਹੋ ਗਿਆ ਤੇ ਆਹ ਉਹਦਾ ਹੁੰਦਾ ਆਇਲ ਦਾ, ਠੀਕ ਹੈ ਜੀ। ਤੇ ਆਪਣੇ ਤਿੰਨ ਮੋਡ ਆ ਗਏ, ਨਾਰਮਲ, ਡੀਜ਼ਲ ਸੇਵਰ, ਪਾਵਰ। ਤੇ ਇੱਧਰੋਂ ਆਪਣੀਆਂ ਲਾਈਟਾਂ ਦਾ ਹੋ ਗਿਆ। ਇਹ ਇੱਕ ਤਰ੍ਹਾਂ ਦਾ ਆਪਾਂ ਰਿਵਿਊ ਬਣਾ ਰਹੇ ਹਾਂ, ਠੀਕ ਹੈ। ਜਿਵੇਂ ਹੁਣ ਤੁਹਾਡੇ ਕੁਐਸਚਨ ਆਉਣਗੇ ਮਤਲਬ ਵੀ ਕਮੈਂਟ 'ਚ, ਫੇਸਬੁੱਕ ਤੇ ਜਾਂ YouTube ਤੇ, ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਵਾਂਗੇ। ਬਾਕੀ ਜੇ ਤੁਸੀਂ ਕਹਿੰਦੇ ਹੋ ਉਹਨਾਂ ਦੀ ਅਲੱਗ ਵੀਡੀਓ, ਫੁੱਲ ਵੀਡੀਓ ਵੀ ਬਣਾ ਦਾਂਗੇ, ਪਰ ਇਹ ਰਿਵਿਊ ਆ। ਤੇ ਇੱਧਰ ਆਪਣਾ ਆਹ ਹੈਗਾ ਜੀ ਜੈਕ ਵਾਲਾ ਟਰਾਲੀ ਦਾ, ਇਹਦੇ 'ਚ ਤਿੰਨ ਮੋਡ ਆ ਜੀ, ਲੋ, ਮੀਡੀਅਮ, ਹਾਈ, ਤੇ ਇੱਧਰ ਪੰਜ ਗੇਅਰ ਹੈ, ਠੀਕ ਹੈ। ਤੇ ਇਹ ਮਤਲਬ ਵੀ ਜੇ ਆਪਾਂ ਇਹਨੂੰ ਲਾਈਏ ਪਾਵਰ 'ਚ ਤਾਂ ਇਹ 70 ਤੇ ਹੋਈ HP ਇਹਦੀ, ਠੀਕ ਹੈ।
ਤਦ HP ਬਣ ਜਾਂਦਾ।
ਤੇ ਇਹਦੇ 'ਚ ਜਿਹੜਾ ਆਪਣਾ ਡੀਜ਼ਲ ਸੇਵਰ ਆ, ਉਹ ਦੇ ਦਿੰਦਾ ਆਪਣੀ 50 ਦੀ HP, 50 HP ਦਾ ਹੋ ਜਾਂਦਾ, ਠੀਕ ਆ। ਤੇ ਆ PTO shaft ਹੈ, PTO shaft ਇਹਦੇ ਇੱਕ ਜੌਂਡੀਅਰ ਨਾਲੋਂ ਆਹ ਫਰਕ ਹੈ, ਇਹ ਰਿਵਰਸ 'ਚ ਆ ਤੇ ਇੱਕ ਫੋਰਵਰਡ ਆ, ਮਤਲਬ ਵੀ ਸਿੱਧੀ ਯਾਰ ਇੱਕ ਬੈਕ ਰਿਵਰਸ। ਤੇ ਆਪਣਾ PTO ਦਾ ਗੇਅਰ ਹੁੰਦਾ, ਠੀਕ ਆ। ਆਹ ਦੋ ਗੇਅਰ PTO ਦੇ ਆ, ਠੀਕ ਹੈ ਜੀ। ਤੇ ਇੱਧਰ ਆਓ ਚਾਚੂ, ਘੁੰਮ ਉੱਪਰ ਨੂੰ, ਇੱਧਰ ਦਿਖਾਉਂਦੇ ਆਪਾਂ, ਠੀਕ ਹੈ। ਤੇ ਆਹ ਤਾਂ ਹੋ ਗਈ ਆਪਣੀ ਆਰਮ ਰੈਸਟ, ਇਹ ਬਹੁਤ ਵਧੀਆ ਚੀਜ਼ ਆ। ਤੇ ਆਪਣੀ ਲਿਫਟ ਵਾਲੀ ਹੋ ਗਈ, ਠੀਕ ਹੈ ਜੀ। ਤੇ ਆਪਣੇ ਗੇਅਰ ਹੋ ਗਏ ਪੰਜ। ਤੇ ਆਹ ਇੱਕ ਜੈਕ ਵਾਲਾ ਆਹ ਜਿਹੜੀ ਆਪਣੀ ਲਿਫਟ ਜਿੰਨੀ ਕੁ ਆਪਾਂ ਨੇ ਬੰਨਣੀ ਆ, ਉਹ ਉਰੇ ਤੇ ਬੰਨ ਸਕਦੇ ਆ। ਮਤਲਬ ਵੀ ਉਹ ਆਹ ਬਟਨ ਦੱਬਣਾ ਉਹਨੇ ਉੱਪਰ ਹੋਣਾ, ਬਟਨ ਦੱਬਣਾ ਥੱਲੇ ਹੋਣਾ, ਠੀਕ ਹੈ ਜੀ।
ਮਤਲਬ ਜਿੱਥੇ ਆਪਾਂ ਲਿਫਟ ਬੰਨੂਗੇ ਉੱਥੇ ਹੀ ਛੱਡੂਗਾ ਇਹ।
ਹਾਂ ਜੀ, ਉੱਥੇ ਹੀ ਛੱਡੂਗਾ। ਤੇ ਆਪਣਾ ਇਹਦਾ ਦੱਸਤਾ ਵੀ ਜੈਕ ਵਾਲਾ, ਟਰਾਲੀ ਵਾਲਾ। ਤੇ ਇੱਕ ਉਹਨਾਂ ਦੀ ਆਪਣੀ ਮਹਿੰਦਰੇ ਵਾਲੇ ਦੀ ਆਹ ਖਾਸ ਗੱਲ ਆ, ਨਾਲ ਇੱਕ ਤਾਂ ਆਹ ਦਿੰਨੇ ਆਪਾਂ ਨੂੰ ਫੜਨ ਨੂੰ ਮਗਰਾੜ ਤੇ। ਇੱਕ ਇਹਨਾਂ ਦੀ ਜੇ ਆਪਾਂ ਛੱਤ ਫਾਈਬਰ ਦੀ ਗੱਲ ਕਰੀਏ, you type ਦੀ, ਇਹ ਬਹੁਤ ਸਿਰੇ ਦੀ ਆ, ਹੈਵੀ ਐ, ਨਿੱਗਰ ਆ, ਜਿਵੇਂ ਕਹਿਣ ਦਾ ਭਾਵ ਆ।
ਹੈਵੀ ਚ ਆ, 35-40 ਹਜ਼ਾਰ ਦੀ ਤਾਂ ਇਹੀ ਆ ਛਤਰੀ।
ਹਾਂ, ਇਹ ਐਨ ਪੂਰੀ ਫੁੱਲ ਹੈ, ਜਿਵੇਂ ਆਪਾਂ ਬਾਹਰ ਤੇ ਲਵਾਉਂਦੇ ਆ ਉਹਦੇ ਨਾਲੋਂ ਮੈਂ ਕਹਿੰਦਾ 100 ਦੁੱਗਣੀ ਨਿੱਗਰ ਆ ਪੂਰੀ ਐਨ।
ਤੇ ਇੱਕ ਇਹਦੀ ਜ਼ਿਆਦਾ ਵਧੀਆ ਵਧੀਆ ਗੱਲ ਆ ਵੀ ਇਹ ਮਗਰਾਡਾਂ 'ਚ ਨਹੀਂ ਕਸੀ ਵੀ ਹੈਗੀ, ਸਿੱਧੀ ਸਿੱਧੀ ਇਹ ਹਿੱਸੇ 'ਚ ਕਸੀ ਹੋਈ ਹੈ ਜੀ।
ਹਾਂ, ਇਹ ਉਹਦੇ ਚ ਐਕਸਲ ਚ।
ਮਗਰਾੜ ਨਾਲ ਕੋਈ ਇਹਦਾ ਲਿੰਕ ਨਹੀਂ ਹੈਗਾ। ਨਹੀਂ ਜੇ ਬਾਜੀ ਆਪਾਂ ਤਾਂ ਮਗਰਾੜ ਨਾਲ ਕਸੀ ਵੀ ਹੁੰਦੇ, ਫਿਰ ਮਗਰਾੜ ਹਿੱਲੀ ਜਾਂਦੇ ਆ, ਉਹ ਟੁੱਟ ਜਾਂਦੇ ਆ ਮਗਰਾੜ। ਇਹ ਸਿੱਧੀ ਹਿੱਸੇ ਨਾਲ ਕਸੀ ਹੋਈ ਆ।
ਤੇ ਇਹਦੇ ਚ ਦੋ ਟੂਲ ਬਾਕਸ ਆਉਣੇ ਆ।
ਇਹ ਸਿੱਧੀ ਨਟਾਂ ਨਾਲ ਹਿੱਸੇ ਨਾਲ ਕਸੀ ਹੋਈ ਹੈ।
ਇਹਦੇ 'ਚ ਦੋ, ਇੱਕ ਆ ਰਿਹਾ ਟੂਲ ਬਾਕਸ, ਇੱਕ ਉਹ ਅੱਗੇ ਆ। ਠੀਕ ਹੈ, ਆਹ ਬੋਤਲ ਹੋਲਡਰ ਆ ਗਿਆ। ਆਹ ਬਹੁਤ ਵਧੀਆ ਸਕੀਮ ਲਾਈ ਹੈ ਇਹਨਾਂ ਨੇ, ਪਿੱਛੇ ਆ ਵੀ ਦਿੱਤਾ ਵੀ ਜਦੋਂ ਹਨੇਰੇ 'ਚ ਕੋਈ ਲਾਈਟ ਪਾਉਂਦਾ ਬੰਦੇ ਨੂੰ ਦਿਖੇ ਵੀ ਹਾਂ ਅੱਗੇ ਜਾ ਰਹੇ। ਇਹਦੇ ਨਾਲ ਉਹਨਾਂ ਨੇ ਵਾਟਰ ਹੋਲਡਰ ਦਿੱਤਾ। ਠੀਕ ਹੈ ਜੀ, ਬਾਕੀ ਹੌਲੀ ਹੌਲੀ ਕਰਕੇ ਆਪਾਂ ਉਰੇ ਡੈਕ ਵੀ ਲਵਾਵਾਂਗੇ, ਫਿਰ ਡਾਊਨ ਡਾਊਨ ਕਰੂਗਾ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। ਬਾਕੀ ਫੁੱਲ ਰਿਵਿਊ ਲਈ ਆਪਾਂ ਤੁਹਾਨੂੰ ਹੈ 4 ਵਾਲਾ ਆ ਰਿਹਾ, ਇਹਨੂੰ ਐਂ ਚੱਕ ਕੇ ਉੱਪਰ
4x4 ਕਿਹਨੇ? 4x4 ਕਲੱਚ ਨਾਲ ਦਾ।
ਐਦਾਂ ਉੱਪਰ ਚੱਕ ਕੇ 4x4 ਲਾਇਆ ਜਾਂਦਾ ਹੈ। ਠੀਕ ਹੈ ਜੀ, ਉਹ ਆ ਗਿਆ ਸਿੰਬਲ ਇਹਦਾ 4x4 ਦਾ, ਉਰੇ ਸਿੰਬਲ ਆ ਜਾਂਦਾ।
ਹੂੰ
ਜੇ ਹੁਣ ਆਪਾਂ ਨੇ ਮਤਲਬ ਵੀ ਆਪਾਂ ਤਾਂ 2x2 ਚ ਚਲਾਉਂਦੇ ਆ, 2x4 ਚ, ਤਾਂ ਇਹਨੂੰ ਆਪਾਂ ਕੱਢ ਦਿੰਦੇ ਹਾਂ। ਜਿਵੇਂ ਜ਼ੋਰ ਵਾਲਾ ਕੰਮ ਆ ਫਿਰ ਉਹਦੇ 'ਚ ਇਹ ਉਹ ਆ, ਜਿਵੇਂ 4x4 ਲਾ ਲਈਦਾ, ਜੇ ਨਹੀਂ ਇੰਨਾ ਜ਼ੋਰ ਵਾਲਾ ਨਹੀਂ ਹੈਗਾ ਫਿਰ 2x4 ਚੱਲਦਾ। ਆਹ ਇੱਕ ਜਿਵੇਂ ਹੁਣ ਗੱਡੀ ਵਾਲੇ ਫੀਚਰ ਆਉਂਦੇ ਆ ਵੀਰੇ ਸਾਰੇ ਪੂਰੇ, ਐਂ ਲੱਗਦਾ ਜਿਵੇਂ ਗੱਡੀ 'ਚ ਬਹਿੰਦੇ ਆ। ਜੇ ਆਪਾਂ ਇੱਕੋ ਲਖਤ ਕਲੱਚ ਛੱਡ ਦਿੰਦੇ ਆ, ਝੂਟਾ ਨਹੀਂ ਮਾਰਦਾ ਹੈਗਾ, ਹੌਲੀ ਹੌਲੀ ਤੁਰੂਗਾ ਇਹ।
ਹੂੰ ਮਤਲਬ ਜੇ ਕੇਬਨ ਬੰਦ ਹੋ ਜਵੇ ਫਿਰ ਤਾਂ ਗੱਡੀ ਉਹ ਸਮਝ ਲੈ ਇੱਕ ਕਿਸਮ ਦੀ।
ਆਪਣੇ ਬ੍ਰੇਕ ਆ। ਹਾਂ ਗੱਡੀ ਆ, ਪਰ ਕੈਬਨ ਬੰਦ ਕਰਕੇ ਕੋਈ ਫਾਇਦਾ ਨਹੀਂ ਨਾ ਹੈਗਾ ਉਹਨਾਂ, ਆਪਾਂ ਨੂੰ ਫਿਰ ਵੀ ਬਾਹਰ ਨਿਕਲਣਾ ਪੈਂਦਾ ਗਰਦੇ 'ਚ।
ਹੂੰ
ਉੱਦਾਂ ਫਿਰ ਉਹ ਇੱਕ ਆਏ ਆ ਵੀ ਏਸੀ ਲੱਗ ਜਾਂਦਾ, ਠੀਕ ਹੈ ਜੀ। ਇੱਕ ਏਸੀ ਹੋ ਗਿਆ ਆਪਣਾ, ਇੱਕ ਇਹਦੇ 'ਚ ਆਪਣੇ ਇੱਥੇ ਜਿਵੇਂ ਓਵਲ ਜੇ ਲੱਗ ਜਾਂਦੇ ਸਪੀਕਰ ਅੰਦਰ। ਜੇ ਹੁਣ ਆਪਾਂ ਨੇ ਉਹਦੇ ਪਰ ਲੇਜ਼ਰ ਕਰਾ ਤੇ ਲਾਉਣਾ, ਉਹਦੀ ਸਕਰੀਨ ਉਰੇ ਲੱਗ ਜਾਂਦੀ ਹੈ। ਜਿਵੇਂ ਤੁਸੀਂ ਦੇਖਿਆ ਹੋਣਾ ਬਾਹਰਲੇ ਟਰੈਕਟਰ 'ਚ ਜਿਹੜੇ ਬੜੇ ਬੜੇ ਹੁੰਦੇ ਆ 100 HP ਤੋਂ ਉੱਪਰ, ਉੱਦਾਂ ਹੋ ਜਾਂਦਾ ਫਿਰ ਆਪਣਾ, ਮਤਲਬ ਵੀ ਉਹ ਇੱਕ ਮਤਲਬ ਵੀ ਲਗਜ਼ਰੀ ਫੀਲ ਦੇ ਦਿੰਦਾ ਕੈਬਨ।
ਹੂੰ।
ਬਸ ਚਲੋ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। ਤੇ ਜੇ ਤੁਸੀਂ ਇਹਦਾ ਫੁੱਲ ਰਿਵਿਊ ਦੇਖਣਾ ਐਨ ਪੂਰਾ ਇੰਜਣ ਤੋਂ ਲੈ ਕੇ ਟਾਇਰਾਂ ਤੱਕ, ਆਪਾਂ ਤੁਹਾਨੂੰ, ਤੁਸੀਂ ਕਮੈਂਟ ਕਰੋ, ਫਿਰ ਆਪਾਂ ਦਵਾਂਗੇ ਰਿਵਿਊ। ਅੱਜ ਦੀ ਵੀਡੀਓ, ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ।